ਆਹ, ਬਈ ਬੱਲੇ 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 ਭਰਾਵਾ, ਇੱਕ ਗੱਲ ਤਾਂ ਹੈ ਗੇਲਿਆ, ਮੰਨਣੀ ਪਊ ਓਏ।
ਕਿਵੇਂ?
ਮੈਂ ਕਹਿੰਦਾ ਵੀ ਸਾਰੇ ਪਿੰਡ ਦੇ ਵਿੱਚ ਆਪਾਂ ਗੇੜਾ ਦੇ ਦਿੰਨੇ ਆ।
ਅੱਛਾ।
ਭਰਾਵਾ, ਤੇਰੇ ਨਾਲ ਦੀ ਫੱਕ ਨਹੀਂ ਓਏ ਕਿਤੇ। ਆ ਦੇਖ ਭੈਣ ਚੋਦੀਆ, ਮੈਂ ਕਹਿੰਦਾ ਤਿਲ ਨਹੀਂ ਸਿੱਟਣੀ ਐ ਤਾਂ।
ਹੱਕ ਦਾ ਇਹਦੇ ਸ਼ਾਬਾਸ਼ ਹੈ, ਇਹਦੇ ਸ਼ਾਬਾਸ਼ ਹੈ, ਕਿਹੜਾ ਘਰੇ ਜਾਂਦਾ ਹੈ।
ਅੱਛਾ।
ਐ ਨਹੀਂ ਬਹੁਤ ਹੁੰਦੀ, ਇਹ ਤਾਂ ਪਹਿਲਾਂ ਇੱਥੇ ਰਹਿਣਾ ਪੈਂਦਾ ਪੰਦਰਾਂ ਵੀਹ ਦਿਨ।
ਹਾਂ। ਅੱਛਾ, ਨਾ ਗੱਲ ਤਾਂ ਠੀਕ ਹੈ ਬਾਈ।
ਬਾਕੀ ਤੈਨੂੰ ਮੈਂ ਹੋਰ ਦੱਸ ਦਿੰਦਾ,
ਹਾਂ, ਦੱਸੋ।
ਜਿੰਨੇ ਮਰਜ਼ੀ ਪੰਪ ਮਾਰ ਲਾ, ਤੈਨੂੰ ਗੁੱਟੀ ਐਤਕੀ ਇੱਕ ਨਹੀਂ ਮਿਲਦੀ।
ਹੂੰ। ਕਿਉਂ ਲੱਦੇ ਹਾਏ ਯਾਰ?
ਨਾ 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 ਨਾ, ਪਹਿਲਾਂ ਭੈੜੀ
ਪਹਿਲਾਂ ਭੈੜੀ ਕਰੀ ਆਪਣੇ ਨਾਲ।
ਓਏ ਨਹੀਂ ਬਈ, ਲਿਹਾਜ਼ ਤੋੜਨ ਵਾਲੀ ਗੱਲ ਗੇਲਿਆ ਮੈਂ।
ਕਰੀ ਐ। ਆਹ ਦੇਖ ਲੈ ਮੇਰਾ।
ਉਹ ਯਾਰ ਬੰਦਾ ਮਾਣ ਨਾ ਆਉਂਦਾ।
ਮੈਂ ਉਹਦਾ ਥੱਕ ਜਾਨਾ ਕਰਤਾ ਕੰਮ।
ਹਾਂ, ਪਿਛਲੀ ਵਾਰ ਦਾ ਛੇ ਸੌ ਰੁਪਿਆ ਖੜਾ ਦਿੱਤਾ ਤੂੰ
ਓਏ ਦੇ ਦਾਂਗੇ, ਮੈਂ ਲੋਨ ਜਾ ਕਰਾਉਂਦਾ ਫਿਰਦਾ, ਜਿੱਦੇ ਪੂਰਾ ਹੋ ਗਿਆ ਤੇਰੇ ਪੈਸੇ ਪਹਿਲੀਆਂ ਜਦੋਂ ਮੇਰੇ ਡਾਇਰੀ ਤੇ ਲਿਖ ਕੇ ਰੱਖਦਾ ਮੈਂ, ਪੈਸੇ ਲਿਖੇ ਪਏ ਆ ਲੈ।
ਵੀ ਇਹਨਾਂ ਨੇ ਮੈਨੂੰ ਝੁੱਗਾ ਚੱਕਿਆ, ਐਂ ਲਿਖ ਕੇ ਰੱਖਦਾ ਤੂੰ।
ਮਤਲਬ ਓਏ ਨਹੀਂ, ਤੂੰ ਗਾਚ ਕਾ, ਮੈਂ ਲੋਨ ਕਰਾਉਂਦਾ ਫਿਰਦਾ, ਜਿੱਦੇ ਪਾਸ ਹੋ ਗਿਆ ਪੈਸੇ ਪਹਿਲੀਆਂ ਚ।
ਫੋਨ ਬੰਦ ਕਰ ਜਾਂਦਾ, ਫੋਨ ਬੰਦ ਕਰ ਜਾਂਦਾ।
ਪਿੰਡੋਂ ਥੋੜੀ ਜਾਂਦੇ ਆ ਯਾਰ।
ਫੋਨ ਬੰਦ ਕਰ ਦੇ ਇੱਕ ਤਾਂ ਇਹ। ਹਾਂ,
ਓਏ
ਨਾ ਦੁਕਾਨ 'ਚ ਮੈਂ ਤਾਂ ਘਰੇ ਕੁੰਡਾ ਲਾ ਲੈਂਦਾ ਹੈ।
ਨਾ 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 ਨਾ,
ਓਏ ਉਹ ਤਾਂ ਕਈ ਵਾਰੀ ਊਂ ਹੋ ਜਾਂਦਾ, ਪਿੰਡੋਂ ਤਾਂ ਨਹੀਂ ਜਾਂਦੇ, ਮਰੀ
ਪਿੰਡੋਂ ਆ
ਆਏ
ਜਾਂਦੇ ਆ।
ਸਾਡੀ ਆਪਣੀ ਪੇਜ ਕਿੱਥੇ ਆਇਆ ਇਹ?
ਤਾਂ ਹਰੇਕ ਕਹਿ ਜਾਂਦਾ ਯਾਰ, ਪਿੰਡੋਂ ਨਹੀਂ ਜਾਂਦਾ। ਆਈ ਨੀ ਗਾ।
ਆ ਹੁਣ ਆਇਆ, ਇਹਨੂੰ ਐ ਵੀ ਪੌਦ ਲੈਣੀ ਹੈ
ਓਏ
ਹਾਂ,
ਤਾਂ ਗੇੜੇ ਮਾਰਦਾ, ਸਾਨੂੰ ਪਤਾ ਹੈ ਕਿੰਨੇ ਮਰਜ਼ੀ ਪੰਪ ਮਾਰ ਲਾ।
ਘਰੋਂ ਵੀ ਅੱਜ ਨਿਕਲੇ।
ਹਾਂ, ਬਾਕੀ ਮੈਂ ਤੇਰੇ ਗਵਾਂਢੀ ਨੂੰ ਪੁੱਛ ਲਿਆ ਐਤਕੀ।
ਕੀ ਪੁੱਛ ਲਿਆ ਮੇਰੇ ਕਮੇਡੀ ਨੂੰ?
ਮੈਂ ਤੇਰੇ ਗਵਾਂਢੀ ਨੂੰ ਪੁੱਛ ਲਿਆ, ਮੈਂ ਕਿਹਾ ਕਿ ਕਿਹੜਾ ਵੀ ਲਾਉਂਦਾ ਹੁੰਦਾ ਫੱਕ ਦਾ?
ਹਾਂ।
ਹਾਂ,
ਉਹ ਮੈਨੂੰ ਕਹਿੰਦਾ ਇਹ ਤਾਂ ਕਹਿੰਦਾ ਜਿਹੜਾ ਮੂੰਹ ਚੋਂ ਕੱਢਦੇ ਉਹੀ ਲਾਉਂਦਾ ਹੁੰਦਾ। ਮੈਂ ਕਿਹਾ ਇਹਦਾ ਕੀ ਹਿਸਾਬ ਕਿਤਾਬ?
ਲੈ
ਕਹਿੰਦਾ ਇਹ ਤਾਂ ਅਠਾਰਾਂ ਸੰਤਾਲੀ ਗਿਆਰਾਂ ਇੱਕੀ ਦੋ ਸੌ ਬਾਰਾਂ ਇੱਕ ਸੌ ਪੰਜ ਉਹ ਬਾਲੀਆਂ ਵਰਾਇਟੀਆਂ ਲਾਉਂਦਾ। ਕਹਿੰਦਾ ਮੈਂ ਭਾ
ਸਤਾਹਠ ਪੈਂਹਠ ਅਠਾਹਠ ਸਾਰੀਆਂ ਚੱਲਦੀਆਂ।
ਓਏ ਐਵੇਂ ਮੇਰੇ ਤੇ ਮੱਚਦੇ ਆ ਭੈਣ ਭਾਵੇਂ।
ਗਾਲ ਨਾ ਗਾਲ ਤਾਂ ਨਾ ਦੇ।
ਹਾਂ।
ਮੈਂ ਇਹਨੂੰ ਆਖਿਆ, ਮੈਂ ਜਾ ਕੇ ਖੇਤ ਦੇਖਿਆ, ਮੈਂ ਆਖਿਆ ਨੇ ਆਹ ਡੂੜ ਤਾਂ ਕਿਲੜਾ ਨੇ ਭਾਰਤ ਦਾ ਨਕਸ਼ਾ ਜਗ੍ਹਾ ਤੋਂ ਬਣਾਇਆ ਪਿਆ।
ਹੂੰ।
ਅੱਛਾ,
ਉਹ ਮੈਨੂੰ ਕਹਿੰਦਾ ਇਹ ਹਰੇਕ ਦੇ ਪੱਟ ਲਿਆਉਂਦਾ ਵੀ ਮੇਰੇ ਤਾਂ ਬਈ ਚਾਰ ਡਾਲ ਮੱਚ ਗਏ, ਅਗਲਾ ਖੇਤ ਜਾਂਦਾ ਨਹੀਂ, ਉੱਥੋਂ ਪੰਜਾਹ ਸੌ ਗੁੱਟੀ ਪੱਟ ਕੇ ਉਹ ਗੜਾਉਣ ਦੀ ਕਰਦਾ।
ਬਸ ਚਾਰ ਚਾਰ ਲਾਈ ਜਾਂਦਾ ਗੜਤੀ।
ਓਏ ਆਏ ਯਾਰ, ਤੂੰ ਤਾਂ ਐ ਗੱਲਾਂ ਕਰਦਾ, ਪੈਸੇ ਨਹੀਂ ਹੈਗੇ ਸਾਡੇ ਕੋਲ, ਦੇ ਦਿਆਂਗੇ ਯਾਰ, ਛੇ ਸੌ ਰੁਪਏ ਪਿੱਛੇ ਬੇਇੱਜ਼ਤੀ ਕਰਦਾ, ਕੋਈ ਗੱਲ ਨਹੀਂ।
ਚਾਰ ਚਾਰ ਲਾਈ ਜਾਂਦਾ ਯਾਰ।
ਮੈਂ ਹਾਂ ਦੇਖ ਲਾਂਗੇ ਯਾਰ ਫਿਰ ਦੇਖਣ ਨੂੰ।
ਉਹ ਚੱਲ ਗਾਹਾਂ ਨੂੰ ਵੇਖਾਂਗੇ ਯਾਰ। ਆਈ ਵਾਰ ਪੰਪ ਮਾਰ ਕੇ ਲੈ ਜਾਂਦੇ ਨੇ, ਤੈਨੂੰ ਨੀ ਪੂਰੀ ਕੀਤੀ ਯਾਰ।
ਉਹਦੇ ਤਾਂ ਕੁੱਟਣਾ ਖਾਂਦਾ ਦੇਖ।